ਜਿਹੜੇ ਪੋਲੀਟੀਕਲ ਲੋਕ ਹੈ, ਉਹ ਲੰਬੇ ਸਮੇਂ ਤੋਂ ਸੱਤਾ ਭੋਗਦੇ ਆ ਰਹੇ ਆ। ਉਹਨਾਂ ਨੇ ਕੋਈ ਹਸਪੀਟਲ ਨਹੀਂ ਵਧੀਆ ਬਣਾਇਆ, ਉਹਨਾਂ ਨੇ ਕੋਈ ਇਹ ਮਕਾਨ ਹੈ, ਦੇਖੋ ਤੁਸੀਂ, ਲੋਕਾਂ ਨੂੰ ਇੱਥੇ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ। ਔਰ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਲਿਆ ਹੋਇਆ ਵਾ। ਇਹਨਾਂ ਦੇ ਹਾਲਾਤ ਦੇਖੋ ਤੁਸੀਂ ਕੀ ਆ ਮੇਰੇ ਸਮਾਜ ਦੇ। ਜਿਹੜਾ ਸਮਾਜ ਆ ਸਾਡਾ, ਇਹ ਗਰੀਬ ਸਮਾਜ ਆ, ਇਹ ਭੇਦਭਾਵ ਕਰ ਰਹੇ ਨੇ ਔਰ ਭੇਦਭਾਵ ਕਰਕੇ ਹੀ ਅੱਜ ਉਹ ਮੇਰੇ ਸਮਾਜ ਦੇ ਵੱਲ ਤਿੱਖੀ ਨਿਗਾਹ ਨਾਲ ਦੇਖ ਰਹੇ ਆ। ਅੱਜ ਉਹ ਕੀ ਕਰ ਰਹੇ ਆ ਕਿ ਕਿਸੇ ਨੂੰ ਨੌਕਰੀ ਦੇ ਨਾਂ ਤੋਂ ਡਰਾ ਰਹੇ ਆ, ਕਿਸੇ ਨੂੰ ਪੁਲਿਸ ਦੇ ਨਾਂ ਤੋਂ ਡਰਾ ਰਹੇ ਆ, ਮਤਲਬ ਹਰ ਕੋਸ਼ਿਸ਼ ਕਰ ਰਹੇ ਹਨ ਵੀ ਇਹਦੇ ਸਮਾਜ ਨੂੰ ਡਰਾਇਆ ਜਾਵੇ। ਜਿਹੜਾ ਸਮਾਜ ਮਜ਼ਦੂਰੀ ਕਰਦਾ ਵਾ, ਜਿਹੜਾ ਸਮਾਜ ਪੋਲੂਸ਼ਨ ਸਹਿ ਕੇ ਵੀ ਲੋਕਾਂ ਨੂੰ ਜੀਵਨ ਦਾਨ ਦਿੰਦਾ ਵਾ, ਉਹ ਸਮਾਜ ਦੀ ਆਵਾਜ਼ ਜਿਹੜੀ ਹੈ, ਜਿਹੜੀ ਕਿ ਕਦੇ ਕਿਸੇ ਨੇ ਲੋਕ ਸਭਾ ਦੇ ਵਿੱਚ ਨਹੀਂ ਚੁੱਕੀ, ਸਭ ਤੋਂ ਪਹਿਲਾਂ ਮੈਂ ਆਪਣੇ ਸਮਾਜ ਦੀ ਆਵਾਜ਼ ਉੱਥੇ ਬੁਲੰਦ ਕਰਾਂਗਾ।
ਗਰੀਬ ਨੂੰ ਤਾਂ ਗਰੀਬ ਹੀ ਕਰ ਰਹੇ ਆ, ਅਮੀਰ ਨਹੀਂ ਕਰ ਸਕਦੇ ਕਦੀ ਵੀ। ਗਰੀਬ ਤਾਂ ਗਰੀਬ ਹੀ ਰਹੂਗਾ ਕਿ ਅਮੀਰ ਤਾਂ ਅਮੀਰ ਹੀ ਬਣ ਜਾਊਗਾ। ਕੋਈ ਕੁਝ ਨਹੀਂ ਹੁੰਦਾ ਗਰੀਬਾਂ ਲਈ। ਉਹ ਝੁੱਗੀਆਂ ਤਾਂ ਝੁੱਗੀਆਂ ਹੀ ਬਣੀਆਂ ਰਹੀਆਂ, ਝੁੱਗੀਆਂ ਲਈ ਪਾਣੀ ਨਹੀਂ, ਕੁਛ ਨਹੀਂ ਪੁੱਛਿਆ।
ਤੁਸੀਂ ਦੇਖੋਗੇ ਕਿ 35% ਪਾਣਗੇ ਔਰ 35% ਜਦੋਂ ਵੋਟ ਪਾਣਗੇ, ਇਹ ਜਿਹੜੀ ਪੋਲੀਟੀਕਲ ਪਾਰਟੀਆਂ ਇਹ ਦੇਖਣਗੀਆਂ ਨੂੰ ਵੀ ਐਤਕੀ ਇਹਨਾਂ ਨਾਲ ਬਣਿਆ ਕੀ ਆ, ਕਿਉਂਕਿ ਸਮਾਜ ਤਿਆਰ ਬੈਠਾ ਬਿਲਕੁਲ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਲੋਕ ਸਭਾ ਚੁਣਾਵ 1 ਤਰੀਕ ਨੂੰ VOTING ਹੋਊਗੀ ਤਾਂ 4 ਤਰੀਕ ਨੂੰ ਰਿਜ਼ਲਟ ਵੀ ਆ ਜਾਣਾ ਵਾ। ਲੇਕਿਨ ਕਈ ਸਿਆਸੀ ਪਾਰਟੀਆਂ ਆਪਣਾ ਜ਼ੋਰ ਲਗਾਉਣ ਤੇ ਲੱਗੀਆਂ ਹੋਈਆਂ ਸੀਗੀਆਂ। ਲੇਕਿਨ ਤੁਹਾਨੂੰ ਦੱਸ ਦਈਏ ਕਿ ਐਸਸੀ ਸਮਾਜ ਤੋਂ ਨਰੇਸ਼ ਧੀਗਾਨ ਲਗਾਤਾਰ ਸਮਾਜ ਦੀ ਹਿੱਤਾਂ ਦੀ ਗੱਲ ਕਰਨ ਆ ਰਹੇ ਨੇ ਕਿ ਸਮਾਜ ਨੂੰ ਜੋ ਚੀਜ਼ਾਂ ਚਾਹੀਦੀਆਂ ਨੇ, ਉਹ ਚੀਜ਼ਾਂ ਦੀ ਗੱਲ ਕਰ ਰਹੇ ਨੇ। ਮੈਂ ਉਹਨਾਂ ਦਾ ਮੈਨੀਫੈਸਟੋ ਤੁਹਾਨੂੰ ਦਿਖਾਵਾਂਗੇ, ਜਿਹਦੇ ਵਿੱਚ ਏਮਸ ਤੱਕ ਦੇ ਹਸਪਤਾਲ ਲਿਆਉਣ ਦੀ ਗੱਲਬਾਤ ਕੀਤੀ ਗਈ ਹੈ। ਧੀਗਾਨ ਸਾਹਿਬ ਸਾਡੇ ਨਾਲ ਮੌਜੂਦ ਹੈ। ਧੀਗਾਨ ਸਾਹਿਬ, ਬਹੁਤ ਵੱਡਾ ਉਪਰਾਲਾ ਕਰਨ ਜਾ ਰਹੇ ਹੋ। ਉਪਰਾਲੇ ਦੇ ਵਿੱਚ ਲੱਗਦਾ ਰੋੜੇ ਵੀ ਬੜੇ ਪੈ ਜਾਣਗੇ। ਰੋੜੇ ਇਸ ਕਰਕੇ ਪੈ ਜਾਣਗੇ ਕਿਉਂਕਿ ਕਈ ਲੀਡਰ ਜਿਹੜੇ ਨੇ ਉਹ ਨਹੀਂ ਚਾਹਣਗੇ ਕਿ ਐਸਸੀ ਸਮਾਜ ਦਾ ਬੰਦਾ ਵੀ ਐਮਪੀ ਬਣ ਜੇ।
ਦੇਖੋ, ਜਿਹੜੇ ਲੋਕ ਹੈਗੇ ਆ ਉਹ ਤਾਂ ਕਰਦੇ ਹੀ ਹੁੰਦੇ ਆ, ਕਿਉਂਕਿ ਲੰਬੇ ਸਮੇਂ ਤੋਂ ਸੱਤਾ ਭੋਗਦੇ ਆ ਰਹੇ ਆ। ਤਾਂ ਜਦੋਂ ਕੁਰਸੀ ਥੱਲੋਂ ਨਿਕਲਦੀ ਨਜ਼ਰ ਆਉਂਦੀ ਆ ਤਾਂ ਫਿਰ ਉਹ ਵੀ ਦੇਖਾਂਗੇ, ਕਿਉਂਕਿ ਮੇਰਾ ਸਮਾਜ ਬਹੁਤ ਵੱਡਾ ਵਾ। ਤੁਸੀਂ ਇਹ ਦੇਖੋ, ਅੱਜ ਮੈਂ ਆਇਆ ਬਿਹਾਰੀ ਕਲੋਨੀ ਦੇ ਵਿੱਚ ਆਇਆ, ਪਹਿਲਾਂ ਅੰਬੇਡਕਰ ਕਲੋਨੀ ਦੇ ਵਿੱਚ, ਜਿਹਨੂੰ ਘੋੜਾ ਕਲੋਨੀ ਵੀ ਕਹਿੰਦੇ ਆ ਸ਼ੋਰਟ ਦੇ ਵਿੱਚ, ਉਹਨਾਂ ਦਾ ਪਿਆਰ ਮੈਨੂੰ ਭਰਪੂਰ ਮਿਲ ਰਿਹਾ ਵਾ।
ਲੇਕਿਨ ਧੀਗਾਨ ਸਾਹਿਬ, ਇੱਕ ਗੱਲ ਇਹਦੇ ਚ ਆ ਜਾਂਦੀ ਹੈ ਕਿ ਸਮਾਜ ਸਮਾਜ ਦਾ ਵੈਰੀ ਹੋ ਜਾਂਦਾ ਵਾ। ਮੈਂ ਇਸ ਗੱਲ ਕਹਿਣਾ ਨਹੀਂ ਚਾਹੁੰਦਾ, ਲੇਕਿਨ ਸਮਾਜ ਦਾ ਬੰਦਾ ਸਮਾਜ ਨੂੰ ਵੋਟ ਨਹੀਂ ਪਾਉਂਦਾ, ਕਿਉਂਕਿ ਉਹ ਚਾਹੁੰਦਾ ਹੈ ਕਿ ਸਮਾਜ ਦਾ ਜਦੋਂ ਬੰਦਾ ਜਿੱਤ ਗਿਆ ਤੇ ਸਾਡੀ ਗੱਲ ਸੁਣੂਗਾ ਨਹੀਂਗਾ। ਤੇ ਉਹ ਗੱਲ ਤੇ ਵਿਸ਼ਵਾਸ ਕਿੱਦਾਂ ਦਿਵਾ ਦੋਗੇ? ਸਮਾਜ ਨੂੰ ਕਿੱਦਾਂ ਅੱਗੇ ਲੈ ਕੇ ਜਾਓਗੇ? ਸਮਾਜ ਨੂੰ ਇੱਕ ਕਿਸ ਤਰ੍ਹਾਂ ਹਸੀਨ ਸੁਪਨਾ ਤੇ ਵਾਅਦਾ ਪੂਰਾ ਕਰਕੇ ਦਿਖਾਓਗੇ?
ਦੇਖੋ, ਮੈਨੂੰ 30 ਸਾਲ ਹੋ ਗਏ ਆ ਸਮਾਜ ਦੀ ਸੇਵਾ ਕਰਦੇ ਹੋਏ, ਲੁਧਿਆਣੇ ਦੇ ਲੋਕਾਂ ਦੀ ਸੇਵਾ ਕਰਦੇ ਹੋਏ।
ਔਰ ਉਹ ਸਮਾਜ ਨੇ ਮੈਨੂੰ ਮਿਲ ਕੇ ਖੜਾ ਕਰਿਆ ਵਾ। ਉਹਨਾਂ ਨੇ ਮੈਨੂੰ ਕਿਹਾ ਨੇ ਭਾਈ ਸਾਡੇ ਕੰਮ ਨਹੀਂ ਹੋ ਰਹੇ। ਜਿਹੜੇ ਪੋਲੀਟੀਕਲ ਲੋਕ ਹੈ, ਉਹ ਲੰਬੇ ਸਮੇਂ ਤੋਂ ਸੱਤਾ ਭੋਗਦੇ ਆ ਰਹੇ ਆ। ਉਹਨਾਂ ਨੇ ਕੋਈ ਹਸਪੀਟਲ ਨਹੀਂ ਵਧੀਆ ਬਣਾਇਆ, ਉਹਨਾਂ ਨੇ ਕੋਈ ਇਹ ਮਕਾਨ ਹੈ ਦੇਖੋ ਤੁਸੀਂ, ਲੋਕਾਂ ਨੂੰ ਇੱਥੇ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ। ਔਰ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਲਿਆ ਹੋਇਆ ਵਾ। ਇਹਨਾਂ ਦੇ ਹਾਲਾਤ ਦੇਖੋ ਤੁਸੀਂ ਕੀ ਆ ਮੇਰੇ ਸਮਾਜ ਦੇ। ਇੱਥੇ ਲੇਬਰ ਕਲਾਸ ਰਹਿੰਦੀ ਹੈ ਸਾਰੇ। ਇਹਨਾਂ ਦੇ ਐਜੂਕੇਸ਼ਨ ਦੇ ਲਈ ਸਕੂਲ ਜਿਹੜਾ ਵਾ, ਇੱਕ ਛੋਟਾ ਸਕੂਲ ਖੋਲ੍ਹਿਆ ਹੋਇਆ ਵਾ, ਪਰ ਉਹਦੇ ਨਾਲ ਪ੍ਰੋਪਰ ਜਿਹੜੀ ਐਜੂਕੇਸ਼ਨ ਇਹਨਾਂ ਨੂੰ ਮਿਲਦੀ ਨਹੀਂ।
ਲੇਕਿਨ ਆਮ ਆਦਮੀ ਪਾਰਟੀ ਤਾਂ ਕਹਿੰਦੀ ਸਕੂਲ ਆਫ ਐਮੀਨੈਂਸ ਵਰਗੇ ਸਕੂਲ ਇੱਥੇ ਲਿਆ ਤੇ ਦਿੱਲੀ ਮਾਡਲ ਬਣਾਤਾ। ਸਕੂਲ ਤਾਂ ਇੱਥੇ ਨਜ਼ਰ ਨਹੀਂ ਆ ਰਿਹਾ, ਇੱਕੋ ਸਕੂਲ ਤਾਜਪੁਰ ਰੋਡ ਤੇ ਨਜ਼ਰ ਆਇਆ, ਬਾਕੀ ਸਕੂਲ ਕਿੱਥੇ ਆ?
ਉਹ ਤਾਂ ਜਿਹੜੇ ਆ ਉਹ ਅਮੀਰਾਂ ਲਈ ਬਣਿਆ ਵਾ, ਇਹ ਗਰੀਬਾਂ ਦੀ ਤਾਂ ਉੱਥੇ ਐਡਮਿਸ਼ਨ ਵੀ ਨਹੀਂ ਹੁੰਦੀ।
ਹੋਊਗੀ ਕਿਉਂ? ਸਮਾਜ ਤੋਂ ਨੇ।
ਉਹ ਸਮਾਜ ਹੁਣ ਇਹ ਜਿਹੜਾ ਸਮਾਜ ਆ ਸਾਡਾ, ਇਹ ਗਰੀਬ ਸਮਾਜ ਆ, ਇਹ ਭੇਦਭਾਵ ਕਰ ਰਹੇ ਨੇ ਔਰ ਭੇਦਭਾਵ ਕਰਕੇ ਹੀ ਅੱਜ ਉਹ ਮੇਰੇ ਸਮਾਜ ਦੇ ਵੱਲ ਤਿੱਖੀ ਨਿਗਾਹ ਨਾਲ ਦੇਖ ਰਹੇ ਆ। ਅੱਜ ਉਹ ਕੀ ਕਰ ਰਹੇ ਆ ਕਿ ਕਿਸੇ ਨੂੰ ਨੌਕਰੀ ਦੇ ਨਾਂ ਤੋਂ ਡਰਾ ਰਹੇ ਆ, ਕਿਸੇ ਨੂੰ ਪੁਲਿਸ ਦੇ ਨਾਂ ਤੋਂ ਡਰਾ ਰਹੇ ਆ, ਮਤਲਬ ਹਰ ਕੋਸ਼ਿਸ਼ ਕਰ ਰਹੇ ਹਨ ਵੀ ਇਹਦੇ ਸਮਾਜ ਨੂੰ ਡਰਾਇਆ ਜਾਵੇ, ਪਰ ਮੇਰਾ ਸਮਾਜ ਜਿਹੜਾ ਡਰਨ ਵਾਲਾ ਨਹੀਂ ਹੈ।
ਡਰ ਵੀ ਜਾਂਦਾ ਹੈ ਧੀਗਾਨ ਸਾਹਿਬ, ਡਰ ਜਾਂਦਾ ਹੈ, ਕਿਉਂਕਿ ਮੈਂ ਕੈਲਕੂਲੇਸ਼ਨ ਕਰਕੇ ਦੇਖਾਂਗਾ ਜਿਸ ਦਿਨ 4 ਦਿਨ ਰਿਜ਼ਲਟ ਆਣਾ, ਤੁਹਾਡਾ ਸਮਾਜ ਤੁਹਾਡੇ ਨਾਲ ਮੈਂ ਚਾਹੁੰਦਾ ਖੜਾ ਹੋਵੇ। ਪਹਿਲੀ ਇੰਟਰਵਿਊ 'ਚ ਵੀ ਕਿਹਾ ਵੇ ਖੜਾ ਹੋਵੇ, ਲੇਕਿਨ ਸਮਾਜ ਡਰਦਾ ਇਸ ਕਰਕੇ ਕਿ ਉਹ ਵੱਡੇ ਆਕਾ, ਤੁਸੀਂ ਆਜ਼ਾਦ ਉਮੀਦਵਾਰ ਹੋ, ਆਜ਼ਾਦ ਉਮੀਦਵਾਰ ਦੀ ਬੁੱਕਤ ਨਹੀਂ। ਉਹਨਾਂ ਨੂੰ ਲੱਗਦਾ ਵਾ ਕਿ ਲੋਕ ਸਭਾ ਦੇ ਵਿੱਚ ਕੀ ਆਵਾਜ਼ ਉਠਾ ਲੈਣਗੇ।
ਪਹਿਲਾਂ ਕਿਹੜੇ ਬੰਦਿਆਂ ਨੇ ਆਵਾਜ਼ ਚੁੱਕੀ ਹੈ ਜਿਹੜੇ ਬਣ ਕੇ ਗਏ ਆ ਉੱਥੇ? ਕਿਉਂਕਿ ਉਹ ਪਾਰਟੀਆਂ ਦੇ ਗੁਲਾਮ ਹੁੰਦੇ ਆ, ਪਰ ਮੈਂ ਆਪਣੇ ਸਮਾਜ ਦਾ ਗੁਲਾਮ ਹੈ ਔਰ ਉੱਥੇ ਜਾ ਕੇ ਹਰ ਆਵਾਜ਼ ਨਾਲ ਚੱਕਾਂਗਾ ਜਿਹੜੇ ਅੱਜ ਤੱਕ ਨਹੀਂ ਚੱਕੀ ਗਈ।
ਕੀ ਆਵਾਜ਼ਾਂ ਚੱਕੋਗੇ ਲੋਕ ਸਭਾ ਦੇ ਵਿੱਚ? ਸਭ ਤੋਂ ਪਹਿਲੇ ਸਮਾਜ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਓਗੇ? ਸਮਾਜ ਦੇ ਨਾਲ ਬਾਕੀ ਹੋਰ ਵੀ ਲੋਕ ਹੋਣਗੇ।
ਨੰਬਰ 1, ਜਿਹੜਾ ਸਮਾਜ ਮਜ਼ਦੂਰੀ ਕਰਦਾ ਵਾ, ਜਿਹੜਾ ਸਮਾਜ ਪੋਲੂਸ਼ਨ ਸਹਿ ਕੇ ਵੀ ਲੋਕਾਂ ਨੂੰ ਜੀਵਨ ਦਾਨ ਦਿੰਦਾ ਵਾ, ਉਹ ਸਮਾਜ ਦੀ ਆਵਾਜ਼ ਜਿਹੜੀ ਹੈ, ਜਿਹੜੀ ਕਿ ਕਦੇ ਕਿਸੇ ਨੇ ਲੋਕ ਸਭਾ ਦੇ ਵਿੱਚ ਨਹੀਂ ਚੁੱਕੀ, ਸਭ ਤੋਂ ਪਹਿਲਾਂ ਮੈਂ ਆਪਣੇ ਸਮਾਜ ਦੀ ਆਵਾਜ਼ ਉੱਥੇ ਬੁਲੰਦ ਕਰਾਂਗਾ।
ਸੀਵਰ ਲਾਈਨ ਸਾਫ਼ ਕਰਦੇ ਕਰਦੇ ਕਈ ਸਮਾਜ ਦੇ ਲੋਕ ਜਿਹੜੇ ਮਰ ਜਾਂਦੇ ਨੇ, ਵਿੱਚੇ ਮਰ ਜਾਂਦੇ ਨੇ, ਉਹਨਾਂ ਡੈੱਡ ਬੋਡੀਆਂ ਤੱਕ ਨਹੀਂ ਮਿਲਦੀਆਂ, ਉਹਨਾਂ ਨੂੰ ਪੂਰੀ ਯੂਨੀਫਾਰਮ ਤੱਕ ਨਹੀਂ ਦਿੱਤੀ ਜਾਂਦੀ। ਉਹਦੀ ਆਵਾਜ਼ ਤਾਂ ਕਿਸੇ ਐਮਪੀ ਨੇ ਲੋਕ ਸਭਾ 'ਚ ਚੱਕੀ ਨਹੀਂ ਗੀ। ਤੁਸੀਂ ਕਿੱਦਾਂ ਵਚਨ ਕਰ ਦੋਗੇ, ਤੁਸੀਂ ਵੀ ਆਵਾਜ਼ ਚੱਕੋਗੇ, ਉਹਨਾਂ ਨੂੰ ਪੂਰੀ ਕਿੱਟਾਂ ਪ੍ਰਪੇਅਰ ਕਰਾ ਕੇ ਦੋਗੇ?
ਵਿਸ਼ਾਲ ਜੀ, ਇਹ ਸਵਾਲ ਤੋਂ ਜਿਹੜੇ ਸੱਤਾ ਭੋਗਦੇ ਆਏ ਆ, ਜਿਹੜੇ ਮੇਰੀ ਸਮਾਜ ਦੀਆਂ ਵੋਟਾਂ ਲੈਂਦੇ ਆਏ ਆ, ਇਹ ਤਾਂ ਤੁਹਾਨੂੰ ਉਹਨਾਂ ਤੋਂ ਕਰਨਾ ਚਾਹੀਦਾ ਵਾ ਵੀ ਉਹ ਲੋਕ ਜਿਹੜੇ ਆ ਲੰਬੇ ਸਮੇਂ ਤੋਂ ਮੇਰੇ ਸਮਾਜ ਨੂੰ ਧੋਖਾ ਦਿੰਦੇ ਆ ਰਹੇ ਆ।
ਉਹ ਗੁੱਫਾ ਦੇ ਦਿੰਦੇ ਨੇ, ਤੁਹਾਡੇ ਨਾਲ ਤੁਹਾਡੇ ਸਮਾਜ ਦੀ ਗੱਲ ਕਰ ਸਕਦਾ ਵਾਂ, ਉਹਨਾਂ ਨੇ ਹਵਾ ਦੇ ਦੇਣੀ ਹੈ, ਤੁਸੀਂ ਸਮਾਜ ਦੀ ਗੱਲ ਕਰਨੀ ਹੈ।
ਮੈਂ ਸਮਾਜ ਦੀ ਗੱਲ ਨਹੀਂ, ਲੁਧਿਆਣੇ ਦਾ ਸਾਰਾ ਵੋਟਰ ਮੇਰਾ ਸਮਾਜ ਹੈ ਔਰ ਮੈਂ ਪੂਰੇ ਲੁਧਿਆਣੇ ਦੇ ਲਈ ਕੰਮ ਕਰਿਆ ਹੁਣ ਤੱਕ ਔਰ ਅੱਗੇ ਵੀ ਪੂਰੇ ਲੁਧਿਆਣੇ ਦੇ ਲਈ ਕੰਮ ਕਰਾਂਗਾ। ਤੁਸੀਂ ਦੇਖੋਗੇ ਕਿ ਜਿਹੜਾ ਅੱਜ ਵੀ ਤੁਸੀਂ ਦੇਖਿਆ ਕਿ ਲੋਕਾਂ ਦਾ ਦਿਲੀ ਪਿਆਰ ਹੈ ਮੇਰੇ ਨਾਲ, ਕਿਉਂਕਿ ਮੈਨੂੰ ਆਪਣੇ ਪਰਿਵਾਰ ਦੀ ਤਰ੍ਹਾਂ ਸਮਝਦੇ ਆ।
32.5% ਰੇਸ਼ੋ ਹੈ ਸਮਾਜ ਦੀ। ਅਗਰ ਉਹ 32.5% ਰੇਸ਼ੋ ਹੀ ਤੁਹਾਨੂੰ ਵੋਟ ਪਾ ਦੇਵੇ, ਫਿਰ ਤੁਸੀਂ ਬੈਠੇ ਕੰਪੇਨਿੰਗ ਕਰਨ ਦੀ ਜ਼ਰੂਰਤ ਹੀ ਨਹੀਂ ਗੀ।
ਇਹ ਤੁਸੀਂ ਜਿਹੜੀ ਦੱਸ ਰਹੇ ਹੋ 2011 ਦੀ ਦੱਸ ਰਹੇ ਹੋ।
ਹਾਂ।
ਹੁਣ ਤਾਂ ਇਹ 40% 40% ਹੋ ਗਿਆ।
ਵੱਧ ਗਈ ਹੋਣੀ ਹੈ। ਫਿਰ 40% ਦੇ 32.5% ਹੀ ਪਾ ਦੇਣ।
ਮੈਂ ਕਹਿੰਦਾ ਜੀ, ਤੁਸੀਂ ਦੇਖੋਗੇ ਕਿ 35% ਪਾਣਗੇ ਔਰ 35% ਜਦੋਂ ਵੋਟ ਪਾਣਗੇ, ਇਹ ਜਿਹੜੀ ਪੋਲੀਟੀਕਲ ਪਾਰਟੀਆਂ ਇਹ ਦੇਖਣਗੀਆਂ ਨੂੰ ਵੀ ਐਤਕੀ ਇਹਨਾਂ ਨਾਲ ਬਣਿਆ ਕੀ ਆ, ਕਿਉਂਕਿ ਸਮਾਜ ਤਿਆਰ ਬੈਠਾ ਬਿਲਕੁਲ।
ਲੇਕਿਨ ਧੀਗਾਨ ਸਾਹਿਬ, ਚਾਰ ਬੰਦੇ ਨੇ, ਚਾਰ ਬੰਦੇ ਜਿਹੜੇ ਇਸ ਸਮੇਂ ਪੂਰਾ ਹੱਲਾਸ਼ੇਰੀ ਕਰ ਰਹੇ ਨੇ। ਯੋਗੀ ਆਦਿੱਤਿਆਨਾਥ ਵੀ ਹੁਣ ਪਰਸੋਂ ਨੂੰ ਆ ਰਹੇ ਨੇ, ਤੁਹਾਨੂੰ ਵੀ ਪਤਾ ਹੀ ਹੋਊਗਾ ਯੋਗੀ ਆਦਿੱਤਿਆਨਾਥ ਆ ਰਹੇ ਨੇ ਯੂਪੀ ਤੋਂ, ਕਿ ਇਹ ਪ੍ਰਵਾਸੀ ਜਿਹੜੇ ਨੇ ਹੁਣ ਵੋਟ ਜਿਹੜੀ ਬੀਜੇਪੀ ਨੂੰ ਪਾਣਗੇ, ਉਹਨਾਂ ਨੂੰ ਡਾਇਵਰਟ ਕਿੱਦਾਂ ਕਰ ਸਕਦੇ ਹੋ?
ਦੇਖੋ, ਇਹ ਜਿਹੜਾ ਪ੍ਰਵਾਸੀ, ਇਹ ਸਾਰਾ ਮੇਰਾ ਭਾਈਚਾਰਾ ਵਾ ਔਰ ਪਿਛਲੇ 70 ਸਾਲਾਂ ਤੋਂ ਇਹਨਾਂ ਨੂੰ ਕੁੱਟਦੇ ਆ ਰਹੇ ਆ, ਲੁੱਟਦੇ ਆ ਰਹੇ ਆ ਔਰ ਝੂਠ ਬੋਲ ਕੇ ਇਹਨਾਂ ਦੀਆਂ ਵੋਟਾਂ ਲੈਂਦੇ ਆ ਰਹੇ ਆ। ਹੁਣ ਕਿਸੇ ਦੇ ਝੂਠੇ ਜਲਾਸੇ ਦੇ ਵਿੱਚ ਆਉਣ ਵਾਲੇ ਨਹੀਂ ਆ।
ਪੰਜਾਬ ਦੇ ਵਿੱਚ ਸਭ ਤੋਂ ਵੱਡਾ ਕ੍ਰਾਈਮ ਕਿੱਦਾਂ ਖਤਮ ਕਰੋਗੇ? ਕ੍ਰਾਈਮ ਰੇਸ਼ੋ ਕਿੱਦਾਂ ਘਟਾਓਗੇ?
ਦੇਖੋ, ਕ੍ਰਾਈਮ ਜਿਹੜਾ ਵਾ, ਜੇ ਪੁਲਿਸ ਚਾਹਵੇ ਤਾਂ ਇੱਕ ਦਿਨ 'ਚ ਕ੍ਰਾਈਮ ਖਤਮ ਹੋ ਸਕਦਾ, ਪਰ ਜਿਹੜੀ ਪੁਲਿਸ ਹੈਗੀ ਆ ਉਹ ਮਿਲੀ ਹੋਈ ਆ। ਔਰ ਮੈਂ ਆਪਣੇ ਸਤਿਕਾਰਯੋਗ ਵੀਰਾਂ ਨੂੰ, ਮੁਲਾਜ਼ਮਾਂ ਨੂੰ ਬੇਨਤੀ ਜ਼ਰੂਰ ਕਰਾਂਗਾ ਤੁਹਾਡੇ ਮਾਧਿਅਮ ਤੋਂ ਵੀ ਇਹ ਜਿਹੜੇ ਲੋਕ ਆ, ਇਹ ਭਾਰਤ ਦੇ ਲੋਕ ਆ, ਜਿਨ੍ਹਾਂ ਨੇ ਸਹੀ ਮਾਇਨੇ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਜੋ ਸੁਪਨਾ ਉਹ ਪੂਰਾ ਕਰਨਾ ਵਾ, ਤਾਂ ਇਹਨਾਂ ਤੇ ਥੋੜਾ ਤਰਸ ਖਾਓ ਨੂੰ ਵੀ ਇਹਨਾਂ ਦੀਆਂ ਵੋਟਾਂ ਤੁਸੀਂ ਲੁੱਟ ਕੇ ਨਾ ਲੈ ਜਾਇਆ ਕਰੋ।
ਬਿਲਕੁਲ,
ਜੋ ਇਹਨਾਂ ਨੂੰ ਕਹਿੰਦੇ ਹੋ ਉਹ ਕਰਿਆ ਵੀ ਕਰੋ।
ਫਿਰ ਉਹ ਫੋਟੋਆਂ ਕਾਹਦੇ ਲਾ ਲੀਆਂ, ਬਾਬਾ ਸਾਹਿਬ ਦੀਆਂ ਫੋਟੋਆਂ ਕਾਹਦੇ ਲਾ ਲੀਆਂ? ਇੱਕ ਪਾਸੇ ਭਗਤ ਸਿੰਘ ਦੀ ਫੋਟੋ ਲਗਾ ਲਈ, ਹਰ ਡੀਸੀ ਦਫ਼ਤਰ, ਹਰ ਪੁਲਿਸ ਦਫ਼ਤਰ, ਹਰ ਪ੍ਰਸ਼ਾਸਨ ਦੇ ਦਫ਼ਤਰ ਦੇ ਵਿੱਚ ਫੋਟੋ ਹੈ, ਕਿ ਉਹ ਸੰਵਿਧਾਨ ਨੂੰ ਪਾਲਣਾ ਕਰਦੇ ਹੋਣਗੇ?
ਦੇਖੋ, ਇਹ ਜਿਹੜੇ ਫੋਟੋਆਂ ਲਾ ਕੇ ਇਹ ਲੰਬੇ ਸਮੇਂ ਤੋਂ ਕਦੇ ਕੋਈ ਦਿਲਾਸਾ ਦੇ ਰਹੇ, ਕਦੇ ਕੋਈ। ਹੁਣ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਫੋਟੋ ਲਾਈ ਆ, ਪਰ ਉਹਨਾਂ ਦੇ ਦੱਸੇ ਹੋਏ ਤੇ ਰਾਹ ਤੇ ਨਹੀਂ ਚੱਲ ਰਹੀ। ਉਹਦੀ ਤਾਜ਼ਾ ਮਿਸਾਲ ਆ, ਤੁਸੀਂ ਦੇਖ ਰਹੇ ਹੋ ਕਿ ਇਹਨਾਂ ਨੇ ਬਹੁਤ ਸਾਰੇ ਵਾਅਦੇ ਕਰੇ ਆ, ਕੋਈ ਵੀ ਵਾਅਦਾ ਹਾਲੇ ਤੱਕ ਇਹਨਾਂ ਨੇ ਪੂਰਾ ਨਹੀਂ ਕਰਿਆ। ਨੰਬਰ 1, ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਗੱਲ ਕਰੀ ਸੀ। ਇਹ ਮੇਰੀਆਂ ਭੈਣਾਂ ਬੈਠੀਆਂ, ਇਹਨਾਂ ਨੂੰ ਪੁੱਛ ਲਓ ਜੇ ਇੱਕ ਨੂੰ ਵੀ 1000 ਰੁਪਇਆ ਮਿਲਿਆ ਹੋਵੇ।
ਲੇਕਿਨ ਉਹ ਨਵਾਂ ਗੁੱਫਾ ਦਿੱਤਾ ਨਾ ਕਿ ਮੈਂ ਜੋ 1000 ਰੁਪਏ ਨਹੀਂ, ਹੋਰ ਇੱਕ ਅਲੱਗ ਤੋਹਫਾ ਦਿੱਤਾ ਜਾਊਗਾ ਜਿੱਤਣ ਤੋਂ ਬਾਅਦ।
ਸਾਨੂੰ ਉਮੀਦ ਹੀ ਨਹੀਂ ਇਸ ਗੱਲ ਦੀ।
ਉਹ ਤੋਹਫਾ ਨਹੀਂ, ਧੋਖਾ ਦਿੱਤਾ ਜਾਏਗਾ ਮੇਰੇ ਸਮਾਜ ਨੂੰ। ਇਸ ਕਰਕੇ ਮੇਰਾ ਸਮਾਜ ਪਹਿਲਾਂ ਬਹੁਤ ਧੋਖੇ ਖਾ ਸਕਿਆ, ਹੁਣ ਇਹ ਧੋਖਾ ਖਾਣ ਵਾਲਾ ਨਹੀਂ ਆ।
ਕਿੱਦਾਂ?
ਗਰੀਬ ਨੂੰ ਤਾਂ ਗਰੀਬ ਹੀ ਕਰ ਰਹੇ ਆ, ਅਮੀਰ ਨਹੀਂ ਕਰ ਸਕਦੇ ਕਦੀ ਵੀ। ਗਰੀਬ ਤਾਂ ਗਰੀਬ ਹੀ ਰਹੂਗਾ ਕਿ ਅਮੀਰ ਤਾਂ ਅਮੀਰ ਹੀ ਬਣ ਜਾਊਗਾ। ਕੋਈ ਕੁਝ ਨਹੀਂ ਹੁੰਦਾ ਗਰੀਬਾਂ ਲਈ। ਉਹ ਝੁੱਗੀਆਂ ਤਾਂ ਝੁੱਗੀਆਂ ਹੀ ਬਣੀਆਂ ਰਹੀਆਂ, ਝੁੱਗੀਆਂ ਲਈ ਪਾਣੀ ਨਹੀਂ, ਕੁਛ ਨਹੀਂ ਪੁੱਛਿਆ
ਅੱਜ ਤੱਕ। 1000 ਰੁਪਏ ਲਾਲਚ ਕਾਹਦੀ ਆ ਗਈ ਸੀਗੀ ਜੋ ਸਮਾਜ ਦੇ ਬੰਦੇ ਨੂੰ ਅੱਗੇ ਕਰਦੇ?
ਇੱਕ 1000 ਰੁਪਏ ਦੀ ਲਾਲਚ ਇਸ ਕਰਕੇ ਦਿੱਤੀ ਗਈ ਵੀ ਜਿਹੜੀ ਜਨਾਨੀਆਂ ਵਿਚਾਰੀਆਂ ਬੇਰੁਜ਼ਗਾਰ ਆ ਬੈਠੀਆਂ ਨੇ, ਉਹਨਾਂ ਨੂੰ ਘਰ ਬੈਠੇ ਬੈਠੇ 1000 ਰੁਪਏ ਮਹੀਨਾ ਆਊਗਾ। ਅੱਜ ਤੱਕ ਵੀ ਨਹੀਂ ਆਇਆ।
ਤੇ 600 ਯੂਨਿਟ ਬਿਜਲੀ ਵੀ ਤਾਂ ਦਿੱਤੀ ਜਾ ਰਹੀ ਹੈ।
ਯੂਨਿਟ ਕੀ ਦਿੱਤੀ ਜਾ ਰਹੀ ਹੈ? ਲੁੱਟਦੇ ਨਹੀਂ ਪਏ ਏਦਾਂ? ਵੋਟ ਨਹੀਂ ਲੁੱਟਦੇ ਪਏ ਗਰੀਬ ਦੀ? ਉਹ ਨਹੀਂ ਦਿਖਦਾ ਪਿਆ?
ਇੱਕ ਯੂਨਿਟ ਮਾਫ ਕਰਨ ਨਾਲ ਕੁਝ ਨਹੀਂ ਹੁੰਦਾ ਵਾ। ਗਰੀਬ ਜਨਤਾ ਦਾ ਸਾਰਾ ਕੁਝ ਲੁੱਟ ਰਹੇ ਆ।
ਮੈਨੀਫੈਸਟੋ ਬੜੇ ਸੋਚ ਸਮਝ ਕੇ ਪਾਰਟੀਆਂ ਲਿਆਂਦੀਆਂ ਨੇ। ਮੈਂ ਹਰ ਪਾਰਟੀ ਦਾ ਮੈਨੀਫੈਸਟੋ ਪੜ੍ਹਦਾ ਵਾਂ ਕਿ ਧਿਆਨ ਨਾਲ ਪੜ੍ਹਦਾ। ਹਰ ਪਾਰਟੀ ਆਪਣਾ ਸੋਚ ਕੇ ਲਿਆਂਦੀ ਹੈ ਕਿ ਇਹ ਜਿਹੜੀ ਪਬਲਿਕ ਖੜੀ ਹੋਈ ਨਾ, ਇਹਨਾਂ ਨੂੰ ਕਿੱਦਾਂ ਲੋਟ ਕਰਨਾ ਵਾ, ਕਿੱਦਾਂ ਉਹਨਾਂ ਨੂੰ ਸੁਪਨਾ ਦਿਖਾਣਾ ਵਾ ਕਿ ਇਹ ਲੋਟ ਹੋ ਕੇ ਆ ਜਾਣ। ਹੁਣ ਬਾਬਾ ਜੀ ਖੜੇ ਹੋਏ ਨੇ, ਇਹਨਾਂ ਨੂੰ ਮੈਂ ਇੱਕ ਛੋਟਾ ਜਿਹਾ ਛੁਣਕਣਾ ਦੇ ਦੇਵਾਂ ਕਿ ਮੇਰੀ ਪਾਰਟੀ ਹੈ, ਮੈਂ ਆਹ ਚੀਜ਼ ਤੁਹਾਨੂੰ ਦੇ ਕਰਾਂਗਾ, ਇਹਨਾਂ ਨੇ ਮੈਨੂੰ ਵੋਟ ਪਾ ਦੇਣੀ ਹੈ।
ਦੇਖੋ, ਜਿਹੜੀਆਂ ਪਾਰਟੀਆਂ ਵਾ ਉਹ ਠੱਗੀ ਮਾਰਨ ਵਾਸਤੇ ਮੈਨੀਫੈਸਟੋ ਲੈ ਕੇ ਆਉਂਦੀ ਹੈ, ਪਰ ਜੋ ਲੰਬੇ ਸਮੇਂ ਤੋਂ ਮੇਰੇ ਸਮਾਜ ਨੂੰ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਿਆ। ਉਹ ਸਾਰੀਆਂ ਗੱਲਾਂ ਸੋਚ ਕੇ ਅਸੀਂ ਚੋਣ ਮੈਨੀਫੈਸਟੋ ਲੈ ਕੇ ਆਏ ਹਾਂ। ਔਰ ਕਿਉਂਕਿ ਪਾਰਟੀਆਂ ਜਿਹੜੀਆਂ ਉਹਨਾਂ ਦੇ ਹੱਥ 'ਚ ਇੱਕ ਬਹੁਤ ਵੱਡਾ ਰੱਸਾ ਹੁੰਦਾ ਵਾ, ਤਾਂ ਜਿਹੜਾ ਰਿਜ਼ਰਵੇਸ਼ਨ ਲੈ ਕੇ ਵੀ ਜਾਂਦਾ ਨਾ, ਉਹਦੇ ਗਲ 'ਚ ਰੱਸਾ ਪਾ ਕੇ ਰੱਖਦੇ ਆ ਵੀ ਜਿੰਨਾ ਅਸੀਂ ਕਹਾਂਗੇ ਓਨਾ ਬੋਲਣਾ, ਇਸ ਤੋਂ ਵੱਧ ਨਹੀਂ ਬੋਲਣਾ।
ਗੱਲ ਛੋਟੀ ਆ ਜਾਂਦੀ ਹੈ, ਸਾਰੀ ਪਾਰਟੀ ਨੇ ਤਾਂ ਗਠਬੰਧਨ ਕਰ ਲਿਆ, ਹੁਣ ਪਾਰਟੀ ਰਹਿ ਕਿਹੜੀ ਗਈ ਹੈ? ਕਾਂਗਰਸ ਇੱਕ ਹੋ ਗਈ ਹੈ, ਇੰਡੀਅਨ ਗਠਬੰਧਨ ਬਣ ਚੁੱਕਾ ਹੋਇਆ ਵਾ। ਇਹ ਦਿਖਾਵਾ ਫਿਰ ਕਿਉਂ ਹੈ? ਸਾਫ਼ ਕਹਿ ਦੇਣ, ਚੰਡੀਗੜ੍ਹ ਤੋਂ ਸ਼ੁਰੂ ਹੋ ਜਾਂਦਾ, ਪੰਜਾਬ ਜ਼ਿਲ੍ਹਾ ਅਲੱਗ ਕਰਤਾ, ਪੰਜਾਬ ਸੂਬਾ ਅਲੱਗ ਕਰਤਾ।
ਇਹ ਧੋਖਾ ਦੇ ਰਹੇ ਆ, ਇਕੱਠੇ ਹੋ ਕੇ ਰਲੇ ਮਿਲੇ ਹੋਏ ਆ। ਔਰ ਇਸੇ ਕਰਕੇ ਮੇਰੇ ਸਮਾਜ ਨੇ ਜਿਹੜਾ ਮੈਨੂੰ ਚੋਣ ਨਿਸ਼ਾਨ ਜਿਹੜਾ ਬੈਟ ਮਿਲਿਆ ਵਾ, 31 ਨੰਬਰ ਆ।
ਬੈਟ ਦਿੱਤਾ।
ਔਰ ਮੇਰਾ ਸਮਾਜ ਜਿਹੜਾ ਵਾ ਬੈਟ ਦਾ ਬਟਨ ਦਬਾ ਕੇ ਇਹੋ ਜਿਹਾ ਸਿਕਸ ਮਾਰੇਗਾ ਕਿ ਸਾਰੀਆਂ ਪਾਰਟੀਆਂ ਗਰਾਊਂਡੋਂ ਬਾਹਰ ਜਾਣਗੀਆਂ।
ਬੋਲਾਂ ਕਿੱਧਰ ਕਿੱਧਰ ਜਾਣਗੀਆਂ ਵੀ ਦੱਸੋ ਨਾ।
ਇਹ ਤਾਂ ਹੁਣ 4 ਤਰੀਕ ਨੂੰ ਦੱਸਾਂਗੇ ਵੀ ਕਿਹੜੀ ਬਾਲਾਂ ਕਿੱਥੇ ਕਿੱਥੇ ਗਈ ਆ।
ਆਹ ਸਵਾਲ ਬੜਾ ਸੋਹਣਾ, ਕਿੱਥੇ ਜਾਣੀ ਆ?
ਜਿਨ੍ਹਾਂ ਦੇ ਵੱਜਣਗੇ ਉਹਨਾਂ ਨੂੰ ਆਪੇ ਪਤਾ ਅਹਿਸਾਸ ਹੋ ਜਾਣਾ।
ਜਾਣੀਆਂ ਕਿੱਧਰ ਕਿੱਧਰ ਹੈ?
ਇਹ ਪਤਾ ਨਹੀਂ ਹੁਣ ਕਿਹੜੀ ਕਾਂਗਰਸ ਵੱਲ ਜਾਓ, ਕਿਹੜੇ ਆਮ ਪਾਰਟੀ ਵੱਲ ਜਾਓ ਕਿ ਕਿੱਥੇ ਬੀਜੇਪੀ ਜਾਓ, ਕਿੱਧਰ ਜਾਓ, ਇਹ ਨਹੀਂ ਪਤਾ।
ਸੁਪਨੇ ਚ ਆਉਣਾ ਚਾਹੀਦਾ ਹੈ? ਆਉਣਾ ਚਾਹੀਦਾ ਜੀ। ਸੁਪਨੇ ਚ ਆਉਣਾ ਚਾਹੀਦਾ ਹੈ? ਪਾਰਟੀਆਂ ਮੁੰਗੇਰੀ ਲਾਲ ਦੇ ਸੁਪਨੇ ਦਿਖਾਉਂਦੇ, ਆਉਣਾ ਚਾਹੀਦਾ ਹੈ?
ਨਹੀਂ, ਨਹੀਂ, ਨਹੀਂ।
ਕੀ ਸੋਚ?
ਸੁਪਨਾ ਨਹੀਂ ਹੈਗਾ ਨਾਰੀਆਂ ਦੇ ਵਿੱਚ, ਨਾਰੀਆਂ ਹੁਣ ਜਾਗ ਚੁੱਕੀਆਂ ਨੇ, ਹੁਣ ਕੋਈ ਸੁਪਨਾ ਨਹੀਂ ਲੈਣਗੇ, ਹਕੀਕਤ ਲਊਗੀ। ਹੁਣ ਜਿਹੜਾ ਹਕੀਕਤ ਕਰੂਗਾ ਉਹਦੇ ਨਾਲ ਆ।
ਲੇਕਿਨ ਇਹ ਨਰੇਸ਼ ਧੀਗਾਨ ਨੇ, ਪਿੱਛੇ ਆਵਾਮ ਹੈ, ਆਵਾਮ ਵੀ ਦੇਖ ਸਕਦੇ ਹੋ, ਇਹ ਆਵਾਮ ਤੇ ਇਹ ਮਲਾਵਾਂ, ਇਹ ਡਰਾਮਾ ਨਹੀਂ ਰਚਿਆ ਹੋਇਆ, ਇਹ ਡਰਾਮਾ ਨਹੀਂ ਹੈ, ਇਹ ਹਾਰ ਤੇ ਤੁਹਾਨੂੰ ਮੈਂ ਇਸ ਕਰਕੇ ਦਿਖਾ ਰਿਹਾ ਵਾਂ, ਇਹ ਸਪੈਸ਼ਲ ਵੋਟਰਾਂ ਨੇ ਪਾਈਆਂ ਨੇ। ਜੋ ਵੋਟਰ ਜਿਹੜੇ ਸੋਚਦੇ ਨੇ ਕਿ ਸਾਡਾ ਸਮਾਜ, ਸਾਡੀ ਜਿੱਤ ਪੱਕੀ ਹੋਵੇ, ਤਾਂ ਇਹ ਚੀਜ਼ਾਂ ਤਾਂ ਪਾਈਆਂ ਗਈਆਂ ਨੇ। ਤਮਾਮ ਪਾਰਟੀਆਂ ਦੇ ਇਕੱਠੀਆਂ ਹੋ ਗਈਆਂ ਨੇ ਇੱਕ ਪਾਰਟੀ ਨੂੰ ਹਰਾਉਣ ਵਾਸਤੇ ਤੇ ਇੱਕ ਸ਼ਖਸ ਨੂੰ ਹਰਾਉਣ ਵਾਸਤੇ 42 ਬੰਦੇ ਤੇ 45 ਬੰਦੇ ਇਕੱਠੇ ਹੋ ਚੁੱਕੇ ਹੋਏ ਨੇ ਕਿ ਇੱਕ ਬੰਦੇ ਨੂੰ ਹਰਾਣਾ ਹਰਾਣਾ, ਦਾਅ ਪੇਚ ਪੂਰਾ ਲਾਣਾ ਲਾਣਾ। ਐਤਕੀ ਤਿੰਨ ਈਵੀਐਮ ਮਸ਼ੀਨਾਂ ਨੇ, ਇਹ ਨਾ ਸੋਚਣਾ ਇੱਕ ਦੋ ਹੋਣਗੀਆਂ। ਬੰਦੇ ਬੜੇ ਨੇ, ਐਮਪੀ ਬੜੇ ਨੇ, ਲੇਕਿਨ ਐਦਾਂ ਦੇ ਬੰਦੇ ਨਹੀਂ ਮਿਲਨੇ, ਕਿਉਂਕਿ ਸਾਦੇ ਕੱਪੜੇ, ਮੈਂ ਪਹਿਲੇ ਵੀ ਦੱਸਿਆ ਸੀ, ਸਾਦੇ ਕੱਪੜੇ, ਸਾਦਾ ਪਹਿਨਾਵਾ, ਕੋਈ ਨਿਗਾ ਬੂਟ ਇਹਨਾਂ ਨੇ ਮੈਂ ਕਿਹਾ ਹੋਵੇ ਪਾਇਆ ਹੋਵੇ, ਲਿਵਾਈਸ ਦਾ ਪਾਇਆ ਹੋਵੇ, ਐਕਸ਼ਨ ਦਾ ਪਾਇਆ ਹੋਵੇ, ਰੈੱਡ ਚੀਫ ਦਾ ਪਾਇਆ ਹੋਵੇ ਜਾਂ ਓਕਟੇਵ ਦਾ ਪਾਇਆ ਹੋਵੇ, ਜਾਂ ਮੈਂ ਕਹਿੰਦਾ ਪਜਾਮਾ ਜਿਹੜਾ ਜਾਂ ਕੁਰਤਾ ਜਿਹੜਾ ਵਾ ਨਾਈਕੀ ਦਾ ਪਾਇਆ ਹੋਵੇ, ਐਡੀਡਾਸ ਦਾ ਪਾਇਆ ਹੋਵੇ, ਨਹੀਂ, ਇਹ ਸਿੰਪਲ ਜਿਹਾ ਕੱਪੜਾ।
200-250 ਰੁਪਏ ਮੀਟਰ ਮਿਲ ਜਾਂਦਾ ਵਾ, ਉਹ ਪਾ ਕੇ ਕੰਪੇਨਿੰਗ ਕਰਨ ਚੱਲ ਪਏ ਨੇ। ਹੁਣ ਇਹਨਾਂ ਨੂੰ ਜਿਤਾਉਣਾ ਤੁਹਾਡਾ ਹੱਕ ਬਣਦਾ ਤੇ ਇਹਨਾਂ ਨੂੰ ਵੋਟ ਪਾ ਕੇ ਇੱਕ ਵਿਸ਼ਵਾਸ ਕਰਨਾ ਵੀ ਤੁਹਾਡਾ ਹੱਕ ਬਣਦਾ ਕਿ ਸਮਾਜ ਦੀ ਗੱਲ ਤੇ ਪੰਜਾਬ ਦੀ ਗੱਲ, ਹਿੱਤਾਂ ਦੀ, ਲੋਕ ਸਭਾ ਦੀ ਗੱਲ ਤੇ ਜ਼ਿਲ੍ਹੇ ਦੀ ਗੱਲ, ਲੋਕ ਸਭਾ ਦੇ ਵਿੱਚ ਉਹੀ ਸ਼ਖਸ ਪਹੁੰਚਾ ਸਕਦਾ ਜਿਹੜਾ ਘਰੋਂ ਸਾਦਾ ਚੱਲੇ। Ludhiana ਤੋਂ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.